ਖਬਰ ਮਸ਼ਹੂਰ ਸੂਫੀ ਗਾਇਕ ਜੋਤੀ ਨੂਰਾ ਨਾਲ ਜੁੜੀ ਹੈ। ਦਰਅਸਲ ਜੋਤੀ ਨੂਰਾ ਨੇ ਆਪਣੇ ਪਤੀ ਕੁਨਾਲ ਪਾਸੀ ਉੱਪਰ ਹਮਲਾਵਰਾਂ ਨੂੰ ਬੁਲਾ ਕੇ ਉਸ ਨਾਲ ਕੁੱਟਮਾਰ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਦੌਰਾਨ ਦੋਵਾਂ ਪਤੀ ਪਤਨੀ ਨੇ ਇੱਕ ਦੂਸਰੇ ਖਿਲਾਫ ਥਾਣਾ ਰਾਮਾ ਮੰਡੀ ਵਿਖੇ ਲਿਖਤੀ ਸ਼ਿਕਾਇਤ ਵੀ ਦੇ ਦਿੱਤੀ ਹੈ। ਜਦਕਿ ਕੁਨਾਲ ਪਾਸੀ ਨੇ ਦੱਸਿਆ ਕਿ ਜੋਤੀ ਨੂਰਾ ਨੇ ਉਹਨਾਂ ਨੂੰ ਵਿਧਾਨਪੁਰ ਫਲਾਈਓਵਰ ਤੇ ਬੁਲਾਇਆ ਸੀ, ਜਿੱਥੇ ਕਿ ਉਸ ਨੇ ਫੋਨ ਤੇ ਕਿਹਾ ਕਿ ਉਹ ਉਸ ਦਾ ਇੰਤਜ਼ਾਰ ਕਰ ਰਹੀ ਹੈ। ਉਹਨਾਂ ਦੋਸ਼ ਲਾਇਆ ਕਿ ਦੇਰ ਰਾਤ ਉਹ ਫੋਰਚੂਨਰ ਕਾਰ ਵਿੱਚ ਉਕਤ ਸਥਾਨ ਤੇ ਗਿਆ, ਜਿੱਥੇ ਕਿ ਜੋਤੀ ਨੂਰਾ ਦੀ ਫੋਰਚੂਨਰ ਕਾਰ ਅਤੇ ਇੱਕ ਹੋਰ ਕਾਰ ਖੜ੍ਹੀ ਸੀ, ਤੇ ਜਦੋਂ ਉਹ ਉੱਥੇ ਗਿਆ ਤਾਂ ਦੂਸਰੀ ਕਾਰ ਵਿੱਚੋਂ ਨਿਕਲੇ ਵਿਅਕਤੀ, ਜੋ ਕਿ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਰਹੇ ਸਨ, ਨੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਉਸੇ ਹੀ ਸਥਾਨ ਤੇ ਮੌਜੂਦ ਪੁਲਿਸ ਮੁਲਾਜ਼ਮ ਨੂੰ ਦੇਖ ਕੇ ਉਕਤ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ।
ਮੈਂ 2 ਸਾਲ ਤੋਂ ਕੁਝ ਵੀ ਮੈਂ ਬੋਲਿਆ ਵੀ ਨਹੀਂ, ਨਾ ਮੈਂ ਬੋਲਣਾ ਚਾਹੁੰਦਾ ਸੀ ਕਿ ਜਿਹੜਾ ਆਪਣੀ ਲਾਈਫ 'ਚ ਜਿੱਦਾਂ ਕੁਛ ਹੈਗਾ, ਠੀਕ ਆ। ਪਰ ਥੋੜੇ ਦਿਨਾਂ ਤੋਂ ਹੀ ਇਹ ਕੰਟੀਨਿਊਸਲੀ ਕਰ ਰਹੇ, ਕਦੀ ਕੁਛ ਕਦੀ ਕੁਛ। ਮੈਨੂੰ ਨਹੀਂ ਪਤਾ ਕੀ ਪਲਾਨ ਕਰਦੇ ਪਏ ਸੀ ਇਹ। ਤਾਂ ਅੱਜ ਇਹਨਾਂ ਦੀ ਕਾਲ ਆਂਦੀ ਆ ਕਿ ਕਿੱਥੇ ਆ ਤੂੰ? ਮੈਂ ਕਿਹਾ ਮੈਂ ਫਿਲੌਰ। ਕਹਿੰਦੀ ਤੂੰ ਹੁਣੀ ਆਏਂਗਾ ਜਲੰਧਰ? ਉਹ ਭਾਜੀ, ਪਰਿਵਾਰ ਬਚਾਉਣ ਲਈ ਪੰਕਜ ਭਾਜੀ ਕੌਣ ਨਹੀਂ ਕੁਛ ਕਰਦਾ, ਤੁਸੀਂ ਮੈਨੂੰ ਦੱਸੋ। ਹੁਣ ਇੱਕੋ ਦਮ ਕਾਲ ਆਈ, ਜੇ ਮੇਰੇ ਦਿਲ 'ਚ ਕੁਛ ਇਦਾਂ ਦਾ ਹੋਵੇ ਵੀ ਜੋਤੀ ਨੇ ਮੇਰੇ ਨਾਲ ਗਲਤ ਕਰਨਾ ਜਾਂ ਕੁਛ ਹੈ, ਤੇ ਮੈਂ ਇਕੱਲਾ ਕਦੀ ਵੀ ਨਾ ਆਂਦਾ ਭਾਜੀ, ਕਦੀ ਵੀ ਨਾ ਆਂਦਾ। ਮੈਂ ਫਿਰ ਵੀ ਸਭ ਕੁਝ ਭੁਲਾ ਕੇ ਮੈਂ ਆਇਆ। ਔਰ ਭਾਜੀ ਇਹਨੇ ਮੈਨੂੰ ਵਿਧੀਪੁਰ ਰੋਡ ਤੇ ਬੁਲਾਇਆ, ਫਲਾਈਓਵਰ ਦੇ ਕੋਲ ਸੁੰਨਮਸਾਨ 'ਚ। ਮੈਂ ਜਦੋਂ ਵਿਧੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ, ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ। ਔਰ ਭਾਜੀ ਮੈਂ ਪਿੱਛੋਂ ਹੀ ਜਿਹੜਾ ਵਿਧੀਪੁਰ ਵਾਲਾ ਡਿਵਾਈਡਰ ਆ ਨਾ, ਮੈਂ ਉੱਥੋਂ ਹੀ ਯੂ ਟਰਨ ਲੈ ਕੇ ਤੇ ਮੈਂ ਵਾਪਿਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ i20 ਗੱਡੀ ਦੇ ਵਿੱਚ ਖੜੇ ਕੀਤੇ ਹੋਏ, ਉਹ ਚੋਰ ਉਚੱਕੇ ਜਿਹੇ। ਜੇ ਉਹ ਬੰਦਿਆਂ ਨੇ ਨਾ ਮੇਰਾ ਏਦਾਂ ਕਾਰ ਰੋਕ ਕੇ ਚਾਰਾਂ ਜਣਿਆਂ ਨੇ ਮੇਰਾ ਕੜਾ ਫੜਿਆ, ਆ ਦੇਖੋ ਕੜਾ ਫੜਿਆ ਤੇ ਕੜੇ ਤੋਂ ਫੜ ਕੇ ਕਹਿੰਦੇ ਅਸੀਂ ਸੀਆਈਏ ਸਟਾਫ ਤੋਂ ਆ, ਤੇ ਚਾਰਾਂ ਨੇ ਪਿਸਟਲਾਂ ਰੱਖ ਦਿੱਤੀਆਂ ਮੇਰੇ ਤੇ। ਮੈਂ ਉੱਥੋਂ ਭਾਜੀ ਕੜਾ ਕਿਸੇ ਤਰ੍ਹਾਂ ਛੁਡਾ ਕੇ, ਮੇਰੇ ਗੁੱਟ ਵੀ ਛਿੱਲਿਆ ਗਿਆ ਸਾਰਾ, ਤੇ ਮੈਂ ਗੱਡੀ ਨਠਾਈ। ਭਾਜੀ ਜਦੋਂ ਗੱਡੀ ਉੱਥੇ ਮੇਰੀ ਰੁਕ ਗਈ ਬਲਾਸਟ ਹੋਣ ਤੋਂ ਬਾਅਦ, ਟਾਇਰ ਬਲਾਸਟ ਹੋ ਗਏ, ਉੱਥੋਂ ਇਹਨਾਂ ਨੇ ਅੱਠ ਜਣਿਆਂ ਨੇ ਮੈਨੂੰ ਇੰਨਾ ਕੁ ਕੁੱਟਿਆ ਭਾਜੀ, ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ, ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠਾਂ ਨੌਂ ਜਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ, ਜਿਹੜੀ ਇਹਨਾਂ ਦੀ i20, ਉਹ 'ਚ ਚੱਕ ਕੇ ਸਿੱਟ ਲਿਆ। ਔਰ ਜਦੋਂ ਭਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਹ ਤੇ ਲੈ ਕੇ ਚੱਲਦੇ ਇਹਨੂੰ, ਇੱਧਰ ਲੈ ਕੇ ਚੱਲਦੇ ਇਹਨੂੰ, ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ, ਉਧਰੋਂ ਪੀਸੀਆਰ ਦੀ ਗੱਡੀ ਆ ਗਈ। ਕੁਦਰਤੀ ਜਿੱਦਾਂ ਮੇਰੀ ਕਿਸਮਤ ਜਾਂ ਸੰਗਤ ਦੀਆਂ ਦੁਆਵਾਂ, ਉਹ ਪੀਸੀਆਰ ਦੀ ਗੱਡੀ ਆਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਟਨਕ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ, ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ। ਇਹਨਾਂ ਨੇ ਉਸੇ ਟਾਈਮ ਗੱਡੀ ਵਿਧੀਪੁਰ ਵੱਲੋਂ ਵਾਪਿਸ ਲੈ ਕੇ ਤੇ ਮਕਸੂਦਾਂ ਥਾਣੇ 'ਚ ਲਿਆਏ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀਆਰ ਦੇਖ ਚੁੱਕੇ ਆ। ਔਰ ਮੈਂ ਇੱਕੋ ਚੀਜ਼ ਕਹਿਣਾ ਚਾਹੂੰਗਾ, ਜਿਹੜਾ ਜੋ ਕੋਈ ਗਾਉਂਦਾ ਪਿਆ ਨਾ, ਉਹ ਦਿਲ ਤੋਂ ਹੈ ਨਹੀਂ। ਔਰ ਮੈਂ ਕਲਾਕਾਰ ਭਰਾ, ਫਕੀਰ ਭਰਾ, ਬਹੁਤ ਜਲਦੀ ਤੁਹਾਡੇ ਮੂਹਰੇ ਬਹੁਤ ਕੁਝ ਏਦਾਂ ਦਾ ਲੈ ਕੇ ਆਉਂਗਾ ਕਿ ਸ਼ਾਇਦ ਮੁੜ ਕੇ ਤੁਸੀਂ ਸ਼ਕਲ ਵੀ ਨਾ ਦੇਖੋ ਕਿਸੇ ਦੀ।
ਉਧਰ ਦੂਸਰੇ ਪਾਸੇ ਜੋਤੀ ਨੂਰਾ ਨੇ ਸ਼ਿਕਾਇਤ ਵਿੱਚ ਕਿਹਾ ਕਿ ਉਸ ਨੂੰ ਕੁਨਾਲ ਦਾ ਫੋਨ ਆਇਆ ਸੀ ਅਤੇ ਉਸ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਉਹ ਹੁਣੇ ਨਾ ਮਿਲੀ ਤਾਂ ਉਹ ਉਸ ਦੀ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰ ਦੇਵੇਗਾ। ਜੋਤੀ ਨੇ ਦੱਸਿਆ ਕਿ ਉਹ ਉਸ ਨੂੰ ਵਿਧਾਨਪੁਰ ਫਲਾਈਓਵਰ ਤੇ ਮਿਲਣ ਲਈ ਗਈ ਸੀ, ਜਿੱਥੇ ਕਿ ਦੋ ਗੱਡੀਆਂ ਖੜੀਆਂ ਸਨ, ਜਿਸ ਵਿੱਚ ਕੁਨਾਲ ਤੇ ਦੂਸਰੀ ਗੱਡੀ ਵਿੱਚ ਕੁਝ ਹੋਰ ਵਿਅਕਤੀ ਸਨ, ਜਿਨ੍ਹਾਂ ਨੇ ਉਸ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਉਸ ਨੇ ਆਪਣੇ ਪਤੀ ਅਵਿਨਾਸ਼ ਕੁਮਾਰ ਨਾਲ ਫੋਨ ਤੇ ਗੱਲਬਾਤ ਕੀਤੀ, ਜਿਸ ਤੋਂ ਬਾਅਦ ਉਕਤ ਵਿਅਕਤੀ ਤੇ ਕੁਨਾਲ ਮੌਕੇ ਤੋਂ ਫਰਾਰ ਹੋ ਗਏ।
ਇਹ WhatsApp ਕਾਲ ਲਾ ਕੇ ਸਾਨੂੰ ਜਦੋਂ ਫੋਨ ਕਰਦੇ, WhatsApp ਕਾਲ ਲਗਾਉਂਦਾ ਸੀਗਾ ਤੇ ਕਦੀ ਕਦੀ Snapchat ਤੇ ਕਾਲ ਲਗਾਉਂਦਾ ਸੀਗਾ, ਕਦੀ Snapchat ਤੇ, ਕਦੀ WhatsApp ਕਾਲ ਲਗਾਉਂਦਾ ਸੀਗਾ ਇਹ ਕਿ ਮੇਰੇ ਕੋਲ ਤੁਹਾਡੇ ਕੋਈ ਪ੍ਰੂਫ ਆ, ਮੈਂ ਮੀਡੀਆ 'ਚ ਦੇਣੇ ਆ ਜਾਂ ਇਦਾਂ ਕਰ ਦੇਣੀ, ਉੱਦਾਂ ਕਰ ਦੇਣੀ ਆ। ਮਤਲਬ ਕਿ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗਾ ਸਾਨੂੰ ਦੋਨਾਂ ਨੂੰ। ਤੇ ਅੱਜ ਨਾ ਇਹਨੇ ਕਿਹਾ ਕਿ ਕਹਿੰਦਾ ਮੈਂ ਲਿੱਦੜਾ ਪੁਲ ਥੱਲੇ ਖੜਾ, ਤੁਸੀਂ ਉੱਥੇ ਆਓ। ਤੇ ਉੱਥੇ ਜੋਤੀ ਜੀ ਗਏ, ਮੈਨੂੰ ਦੱਸਿਆ ਨਹੀਂ ਘਰੋਂ ਇਹਨਾਂ ਨੇ। ਉੱਥੇ ਜਦੋਂ ਗਏ, ਇਹਨਾਂ ਨੇ ਬਦਤਮੀਜ਼ੀ ਕਰਨ ਲੱਗ ਪਿਆ ਇਹ ਤੇ ਨਾਲ ਇਹਦੇ ਚਾਰ ਮੁੰਡੇ ਸੀ ਹੋਰ ਆਲਟੋ ਗੱਡੀ 'ਚ, ਇਹ ਨਹੀਂ ਪਤਾ ਸਾਨੂੰ ਕੌਣ ਸੀਗੇ, ਅਣਪਛਾਤੇ ਬੰਦੇ ਸੀਗੇ, ਸਾਨੂੰ ਪਛਾਣ ਨਹੀਂ ਹੋਏ। ਮੁੜ ਕੇ ਜਦੋਂ ਜੋਤੀ ਜੀ ਨੇ ਮੈਨੂੰ ਫੋਨ ਕੀਤਾ, ਮੈਂ ਉੱਥੇ ਲੱਗੇ ਮੇਰੇ ਦੋ ਮੁੰਡੇ ਸੀਗੇ, ਮੈਂ ਉਹਨਾਂ ਨੂੰ ਭੇਜਿਆ। ਇਹਨੇ ਉਹਨਾਂ ਨੂੰ ਦੇਖ ਕੇ ਆਪਣੀ ਗੱਡੀ ਚੜਾ ਲਈ ਤੇ ਇਹਦੀ ਗੱਡੀ ਦਾ ਵੇਰਕਾ ਮੈਨੂੰ ਕੁਮਾਰ ਦੇ ਲਾਗੇ ਟਾਇਰ ਪਾੜ ਗਿਆ, ਗੱਡੀ ਟਰੱਕ ਦੇ ਵਿੱਚ ਹਿੱਟ ਹੋਈ ਤੇ ਉੱਥੇ ਟਾਇਰ ਪਾੜ ਗਿਆ। ਮੁੜ ਕੇ ਪਠਾਨਕੋਟ ਚੌਂਕ ਲਾਗੇ ਇਹਦੀ ਗੱਡੀ ਰੋਕ ਲਈ ਇਹਨੇ ਆਪੇ, ਜੋ ਟਾਇਰ ਪੱਟਾ ਗੱਡੀ ਚੱਲੀ ਨਹੀਂ, ਟਾਇਰ ਪਾਟੇ ਤੇ ਗੱਡੀ ਚਲਾਉਂਦਾ ਰਿਹਾ ਇਹ। ਤੇ ਟਾਇਰ ਪੱਟੇ ਦੇ ਉਹ ਗੱਡੀ ਨੇ ਰੋਕੀ ਆ, ਸਾਡੇ ਮੁੰਡੇ ਨੇ ਬੈਂਸਿਆ, ਇਹ ਹੱਥੋਂ ਪਈ ਉਹਨਾਂ ਹੱਥ ਤੇ ਦੰਦੀਆਂ ਵੀ ਵੱਢੀਆਂ ਮੁੰਡੇ ਦੇ ਇਹਨੇ, ਠੀਕ ਆ। ਇਹਨੇ ਕਿਰਪਾਨ ਵੀ ਕੱਢ ਕੇ ਮਾਰੀ ਸਾਡੇ ਮੁੰਡੇ ਦੇ। ਫਿਰ ਸਾਡੇ ਮੁੰਡੇ ਨੇ ਫੜ ਕੇ ਇਹਨਾਂ ਨੂੰ ਥਾਣੇ ਲੈ ਗਏ ਇੱਕ ਨੰਬਰ। ਅਸੀਂ ਲੈ ਜਾਣਾ ਸੀਗਾ ਇਹਨਾਂ ਨੂੰ ਰਾਮਾ ਮੰਡੀ ਥਾਣੇ, ਮੁੰਡਿਆਂ ਨੂੰ ਪਤਾ ਨਹੀਂ ਸੀਗਾ, ਉਹ ਇੱਕ ਨੰਬਰ ਥਾਣੇ ਲੈ ਗਏ। ਜੋਤੀ ਜੀ ਮੇਰੇ ਨਾਲ ਪਹਿਲੋਂ ਥਾਣੇ ਪਹੁੰਚ ਗਏ ਸੀ, ਅਸੀਂ ਥਾਣੇ ਪਹੁੰਚੇ, ਨਾਲ ਹੀ ਉਹਨੂੰ ਥਾਣੇ ਲਿਆਂਦਾ। ਫਿਰ ਥਾਣੇ ਵਾਲਿਆਂ ਨੇ ਇਹ ਰਾਮਾ ਮੰਡੀ ਥਾਣਿਆਂ ਨੇ ਫੋਨ ਕੀਤਾ, ਮੌਕੇ ਤੇ ਗਈ ਉੱਥੇ ਪੁਲਿਸ ਜਿੱਥੇ ਸਾਡੀ ਵਾਰਵਾ ਹੋਇਆ ਵਾ। ਤੇ ਅਸੀਂ ਲਿੱਦੜਾ ਪੁਲ ਥੱਲੇ ਨਹੀਂ ਗਏ, ਜਿੱਥੇ ਜਿੱਥੇ ਗੱਡੀ ਖੜੀ ਸੀ ਉੱਥੇ ਗਏ ਅਸੀਂ। ਉੱਥੇ ਉਹਨਾਂ ਨੇ ਸਾਨੂੰ ਵੀ ਬੁਲਾਇਆ, ਇਹਨੂੰ ਵੀ ਨਾਲ ਲਿਆਂਦਾ ਥਾਣੇ ਵਾਲਿਆਂ ਨੇ। ਉੱਥੋਂ ਉਹਨਾਂ ਨੇ ਸਾਰਾ ਮੌਕੇ ਤੇ ਦੇਖ ਲਿਆ ਜੋ ਵੀ ਸੀਗਾ। ਸਾਨੂੰ ਹੁਣ ਥਾਣੇ ਲੈ ਕੇ ਆਏ ਸੀਗੇ ਇੱਥੇ, ਨਾਲ ਇਹਦੇ ਸਾਡੇ ਬਿਆਨ ਲਿਖੇ ਆ ਜੋ ਜੋ ਸਾਨੂੰ ਇਹ ਹਰਾਸਮੈਂਟ ਕਰਦਾ ਸੀ।
ਇਸ ਸਾਰੇ ਮਾਮਲੇ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਪੁਲਿਸ ਨੂੰ ਦੋਵਾਂ ਧਿਰਾਂ ਦੀਆਂ ਸ਼ਿਕਾਇਤਾਂ ਮਿਲੀਆਂ ਨੇ ਤੇ ਉਹਨਾਂ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਮੈਂ ਜੀ ਏਐਸਆਈ ਜਰਮਨਜੀਤ, ਥਾਣਾ ਰਾਮਾ ਮੰਡੀ ਤੋਂ। ਇੱਕ ਪੀਸੀਆਰ ਦਾ ਫੋਨ ਆਇਆ ਪੀਸੀਆਰ ਟੀਮ ਦਾ, ਤੇ ਇੱਕ ਨਾ ਕੁਨਾਲ ਪਾਸੀ ਸਿੰਗਰ ਆ ਜਿਹੜੇ, ਉਹਨਾਂ ਨੂੰ ਨਾ ਇੱਥੇ ਮਤਲਬ ਲੰਮਾ ਪਿੰਡ ਫਲਾਈਓਵਰ ਤੇ ਉੱਥੇ ਮਤਲਬ ਤਿੰਨ ਚਾਰ ਲੜਕੇ ਆਖਣ ਦੇ ਵੀ ਗੱਡੀ ਦੇ ਵਿੱਚ ਮਤਲਬ ਘੇਰ ਕੇ ਕੁੱਟਮਾਰ ਕਰ ਰਹੇ ਆ। ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉੱਥੇ ਉਹ ਦੋਵੇਂ ਧਿਰਾਂ ਨੂੰ ਮਿਲ ਗਈਆਂ ਸੀ, ਕੁਨਾਲ ਪਾਸੀ ਤੇ ਉਹਦੀ ਜਿਹੜੀ ਪਹਿਲਾਂ ਵਾਈਫ ਜੋਤੀ ਨੂਰਾ। ਤੇ ਇਹ ਦੋਵਾਂ ਧਿਰਾਂ ਨੇ ਸਾਨੂੰ ਦਰਖਾਸਤਾਂ ਦੇ ਦਿੱਤੀਆਂ ਤੇ ਜੋ ਵੀ ਇਹਦੀ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊ।
ਸਰ, ਕੁਨਾਲ ਪਾਸੀ ਵੱਲੋਂ ਕੀ ਲਿਖਾਇਆ ਗਿਆ?
ਕੁਨਾਲ ਪਾਸੀ ਵੱਲੋਂ ਇਹੋ ਹੀ ਵੀ ਮੈਨੂੰ ਇਹਨਾਂ ਨੇ ਬੁਲਾ ਕੇ ਇੱਥੇ ਬਿਧੀਪੁਰ ਕੋਲ ਤੇ ਇਹਨਾਂ ਨੇ ਮੇਰੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ, ਮੇਰੀ ਗੱਡੀ ਨੂੰ ਹਿੱਟ ਕੀਤਾ।
ਤੇ ਜੋਤੀ ਨੂਰਾ ਵੱਲੋਂ ਸਰ?
ਜੋਤੀ ਨੂਰਾ ਵੱਲੋਂ ਵੀ ਇਹੋ ਆ ਵੀ ਮੈਨੂੰ ਇਹਨਾਂ ਨੇ ਬੁਲਾਇਆ ਤੇ ਮੇਰੀਆਂ ਇਹ ਵੀਡੀਓ ਮਤਲਬ ਬਣਾ ਕੇ ਤੇ ਮਤਲਬ ਇਹਨਾਂ ਨੇ ਕੋਸ਼ਿਸ਼ ਕੀਤੀ ਆ ਮਤਲਬ ਫੋਨ ਤੇ ਅਪਲੋਡ ਕਰਨ ਦੀ।
ਸਰ, ਕੀਤੀ ਜਾ ਰਹੀ।
ਇਹ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆ ਗਈਆਂ ਤੇ ਕੁਨਾਲ ਪਾਸੀ ਜਿਹੜਾ ਉਹ ਮੈਡੀਕਲ ਕਰਾਉਣ ਗਏ ਆ। ਜੋ ਵੀ ਕਾਰਵਾਈ ਆ, ਅਫਸਰਾਂ ਦੇ ਧਿਆਨ ਚ ਲਿਆ ਕੇ ਅਮਲ ਚ ਲਿਆਂਦੀ।